ਬੀਤੇ ਦਿਨੀਂ ਅਬੋਹਰ ਦੇ ਮਸ਼ਹੂਰ ਕੁੜਤਾ ਪਜਾਮਾ ਕਿੰਗ ਕਹੇ ਜਾਣ ਵਾਲੇ ਸੰਜੇ ਵਰਮਾ ਤੇ ਗੈਂਗਸਟਰਾਂ ਵੱਲੋਂ ਗੋਲੀਆਂ ਚਲਾ ਕੇ ਉਹਨਾਂ ਦੀ ਜਾਨ ਲੈ ਲਈ ਸੀ। ਉਸ ਤੋਂ ਬਾਅਦ ਅਬੋਹਰ ਵਿੱਚ ਸਿਆਸਤ ਭਖ ਗਈ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਉਹਨਾਂ ਦੇ ਘਰ ਅਫਸੋਸ ਕਰਨ ਪੁੱਜ ਰਹੇ ਹਨ, ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਗੈਂਗਸਟਰਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਰੜੇ ਹੱਥੀਂ ਲਿਆ ਜਾ ਰਿਹਾ ਹੈ। ਅੱਜ ਇਸੇ ਲੜੀ ਤਹਿਤ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪੰਜਾਬ ਪ੍ਰਧਾਨ ਸ਼੍ਰੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਪੁੱਜੇ ਅਤੇ ਅਫਸੋਸ ਜ਼ਾਹਿਰ ਕੀਤਾ ਅਤੇ ਕਿਹਾ ਕਿ ਪੰਜਾਬ ਇੱਕ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਕਾਨੂੰਨ ਵਿਵਸਥਾ ਬਣਾਉਣ ਵਿੱਚ ਪੂਰੀ ਤਰ੍ਹਾਂ ਅਸਫਲ ਹੋ ਗਈ ਹੈ। ਉਹਨਾਂ ਕਰੜੇ ਹੱਥੀਂ ਲੈਂਦੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਥੋੜਾ ਸੰਜੇ ਜੀ ਦੇ ਘਰੇ ਮੈਂ ਅੱਜ ਆਇਆ, ਜਿਨ੍ਹਾਂ ਦਾ ਬੜੀ ਬੇਰਹਿਮੀ ਨਾਲ ਗੈਂਗਸਟਰਾਂ ਨੇ ਕਤਲ ਕੀਤਾ। ਇੱਕ ਬੜਾ ਨੇਕ ਪਰਿਵਾਰ, ਜਿਨੇ ਆਮ ਲੋਕਾਂ ਦੀ ਵੀ ਬੜੀ ਸੇਵਾ ਕਰਦੇ ਸੀ ਤੇ ਉਹਨਾਂ ਨੇ ਬੜਾ ਪਿਆਰ ਕਮਾਇਆ ਪੂਰੇ ਇਲਾਕੇ 'ਚ। ਦੇਖੋ ਜੀ, ਇਹ ਜਿਹੇ ਲੋਕਾਂ ਤੇ ਦਿਨ ਦਿਨੇ ਮਰਡਰ ਹੋਣ ਲੱਗ ਜਾਣਗੇ ਤੇ ਇੱਥੇ ਰਹੂਗਾ ਕੌਣ ਪੰਜਾਬ 'ਚ? ਪਿਛਲੇ ਦੋ ਸਾਲਾਂ 'ਚ ਮੈਂ ਦੇਖ ਰਿਹਾ, ਤਿੰਨ ਸਾਲਾਂ 'ਚ, ਜਦੋਂ ਦੇ ਝਾੜੂ ਵਾਲੇ ਆਏ ਆ, ਹਰ ਰੋਜ਼ ਕਿਤੇ ਬੈਂਕ ਨੂੰ ਲੁੱਟਿਆ ਜਾ ਰਿਹਾ, ਕਿਤੇ ਐਕਸਟੋਰਸ਼ਨ ਕੀਤੀ ਜਾ ਰਹੀ ਹੈ, ਕਿਤੇ ਕਿਸੇ ਨੂੰ ਵਪਾਰੀ ਨੂੰ ਗੋਲੀ ਮਾਰੀ ਜਾ ਰਹੀ ਹੈ। ਕੱਲ੍ਹ ਮੈਂ ਮੋਗੇ ਸੀ, ਜਿੱਥੇ ਉਹ ਡਾਕਟਰ ਸਾਹਿਬ ਕੰਬੋਜ ਸੀ ਡਾਕਟਰ ਆ, ਉਹਨਾਂ ਨੇ ਉਹਨਾਂ ਤੇ ਗੋਲੀ ਮਾਰੀ ਐਕਸਟੋਰਸ਼ਨ ਵਾਸਤੇ। ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ, ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬਹਿ ਕੇ ਦਿੱਲੀ, ਉਹਨੂੰ ਕੋਈ ਫਿਕਰ ਨਹੀਂ। ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਤੁਹਾਨੂੰ ਪੰਜਾਬ ਦੀ ਜਨਤਾ ਨੇ ਬਾਨਵੇਂ ਸੀਟਾਂ ਦਿੱਤੀਆਂ ਆ, ਤੁਹਾਡੀ ਜ਼ਿੰਮੇਵਾਰੀ ਹੈ। ਅੱਜ ਜੋ ਹਾਲਾਤ ਤੁਸੀਂ ਬਣਾਤੀ ਹੈ ਪੰਜਾਬ ਦੀ, ਜੇ ਤੁਸੀਂ ਨਾ ਐਕਸ਼ਨ ਲਿੱਤਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ। ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ, ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ, ਨਹੀਂ ਤਾਂ ਜੇ ਹਾਲਾਤ ਵਿਗੜ ਗਈ, ਇਹ ਜਿਹੀ ਹਾਲਾਤ ਬਣ ਜਾਣੀ ਹੈ, ਇੱਥੇ ਕਾਬੂ ਨਹੀਂ ਰਹਿਣਾ ਕੁਛ।
ਬਾਦਲ ਸਾਹਿਬ, ਐਡੀ ਵੱਡੀ ਘਟਨਾ ਹੋਈ ਹੈ, ਅਮਨ ਅਰੋੜਾ ਜੀ ਇੱਥੇ ਆਏ ਸੀਗੇ।
ਪਿਛਲੇ ਵੀਹ ਦਿਨ ਪਿਛਲੇ ਵੀਹ ਦਿਨ ਚ ਤਿੰਨ ਵਾਰਦਾਤਾਂ ਹੁੰਦੀਆਂ, ਇੰਟੈਲੀਜੈਂਸ ਕੋਲ ਕੋਈ ਇੱਕ ਵੀ ਇਨਪੁਟ ਨਹੀਂ ਹੈ। ਇੰਟੈਲੀਜੈਂਸ ਤੁਸੀਂ ਮੰਨਦੇ ਨਹੀਂ ਕਿ ਪੰਜਾਬ ਦਾ ਇੰਟੈਲੀਜੈਂਸ ਸਿਸਟਮ ਫੇਲ ਹੋ ਚੁੱਕਿਆ?
ਇੱਥੇ ਹੋ ਕੀ ਰਿਹਾ? ਪੈਸੇ ਲੈ ਕੇ ਤਾਂ ਪੋਸਟਿੰਗਾਂ ਹੁੰਦੀਆਂ, ਮੈਂ ਕਈ ਪੁਲਿਸ ਵਾਲਿਆਂ ਨਾਲ ਗੱਲ ਕੀਤੀ, ਮੈਂ ਕਿਹਾ ਡਰੱਗਸ ਕਿਉਂ ਇੰਨਾ ਜ਼ਿਆਦਾ ਹੋ ਗਿਆ? ਕਹਿੰਦੇ ਅਸੀਂ ਕੀ ਕਰੀਏ ਕਿ ਜਿਹੜੇ ਡਰੱਗ ਵੇਚਣ ਵਾਲੇ ਨੂੰ ਸਪਲਾਇਰ ਨੂੰ ਫੜਦੇ ਆ ਤੇ ਲੋਕਲ ਆਮ ਆਦਮੀ ਪਾਰਟੀ ਦਾ ਐਮਐਲਏ ਆ ਕੇ ਉਹਨੂੰ ਬਚਾ ਲੈਂਦਾ, ਕਹਿੰਦਾ ਇਹਨੂੰ ਨਹੀਂ ਹੱਥ ਲਾਉਣਾ ਕਿਉਂਕਿ ਪੰਜ ਲੱਖ ਦਸ ਲੱਖ ਮਹੀਨੇ ਤੋਂ ਲਈ ਜਾਂਦੇ ਆ। ਸੋ ਜਦੋਂ ਸਾਰਾ ਕੁਝ ਹੀ ਸਿਸਟਮ ਰਲ ਗਿਆ ਹੋਏ, ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤੇ ਆ, ਉਹ ਜਿੱਤਣ ਦੇ ਲਾਇਕ ਹੀ ਨਹੀਂ ਕਿ ਲੋਕਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਕਿ ਹੈ ਕੌਣ ਐਮਐਲਏ ਸਾਡੇ ਹਲਕੇ ਦਾ। ਵੋਟਾਂ ਪੈ ਗਈਆਂ, ਜਿਨ੍ਹਾਂ ਨੂੰ ਮੁਫਤ ਵੋਟਾਂ ਪੈ ਗਈਆਂ ਨਾ, ਉਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਹੈ।
ਬਾਲ ਸਾਹਿਬ, ਐਡੀ ਵੱਡੀ ਘਟਨਾ ਜਿਹੜੀ ਹੋਈ ਹੈ,
ਸਰ, ਤੁਸੀਂ ਇਹ ਨਹੀਂ ਸਮਝਦੇ ਇੰਟੈਲੀਜੈਂਸ ਫੇਲੀਅਰ ਹੋ ਚੁੱਕਿਆ ਪੂਰੇ ਪੰਜਾਬ 'ਚ, ਤਿੰਨੋਂ ਵਾਰਦਾਤਾਂ 'ਚ ਕੋਈ ਇਨਪੁਟ ਨਹੀਂ ਹੈ ਜੀ ਇਹਨਾਂ ਕੋਲ।
ਪੰਜਾਬ ਵਿੱਚ ਮੈਂ ਕਹਿੰਦਾ ਪੰਜਾਬ ਨਹੀਂ, ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕਿਸੇ ਪਾਰਟੀ ਨੇ ਦਿੱਤੀ ਹੈ, ਆ ਝਾੜੂ ਵਾਲੇ ਨੇ, ਤੇ ਇਹਦੇ ਜ਼ਿੰਮੇਵਾਰ ਕੇਜਰੀਵਾਲ ਹੈ, ਕਿਉਂਕਿ ਸਹੀ ਮਾਇਨੇ ਤੇ ਅੱਜ ਕੇਜਰੀਵਾਲ ਮੁੱਖ ਮੰਤਰੀ ਹੈ ਪੰਜਾਬ ਦਾ, ਭਗਵੰਤ ਮਾਨ ਨਹੀਂ ਹੈ। ਤੇ ਮੰਤਰੀ ਤਾਂ ਐਂ ਰੱਖੇ ਆ ਜਿਵੇਂ ਆਪਣੇ ਪੀਐਨ ਰੱਖੇ ਆ। ਦਿੱਲੀੋਂ ਸਿਸੋਦੀਆ, ਉਹ ਵੀ ਜੇਲ੍ਹ ਕੱਟ ਕੇ ਆਇਆ, ਜੈਨ ਜਿਹੜਾ ਉਹ ਛੇ ਮਹੀਨੇ ਜੇਲ੍ਹ ਕੱਟ ਕੇ ਆਇਆ, ਸਾਰੇ ਤਾਂ ਗੈਂਗਸਟਰ ਹੈ। ਮੈਂ ਤਾਂ ਲੁਧਿਆਣੇ ਦੇ ਵਿੱਚ ਇੰਡਸਟਰੀ ਨੂੰ ਇੰਡਸਟਰੀ ਨੂੰ ਮਿਲਿਆ ਸੀ, ਉਹ ਕਹਿੰਦਾ ਸੀ ਮੈਂ ਅਸੀਂ ਪੰਜਾਬ ਨੂੰ ਛੱਡ ਕੇ ਜਾ ਰਹੇ ਹਾਂ। ਮੈਂ ਕਿਹਾ ਕਿਉਂ? ਉਹ ਕਹਿੰਦੇ ਇੱਕ ਤਾਂ ਗੈਂਗਸਟਰ ਸਾਤੋਂ ਫਿਰੌਤੀਆਂ ਲੈ ਰਿਹਾ ਤੇ ਗੈਂਗਸਟਰਾਂ ਤੋਂ ਵੱਧ ਫਿਰੌਤੀਆਂ ਕੇਜਰੀਵਾਲ ਲੈ ਰਿਹਾ। ਸਾਨੂੰ ਲਿਸਟ ਆ ਜਾਂਦੀ ਹੈ ਕਿ ਕੋਈ ਦੋ ਕਰੋੜ ਭੇਜੋ, ਪੰਜ ਕਰੋੜ ਭੇਜੋ, ਅਸੀਂ ਕਿੰਨਾ ਪੈਸਾ ਭੇਜਾਂਗੇ ਕੇਜਰੀਵਾਲ ਨੂੰ? ਜਦੋਂ ਮੁੱਖ ਉਹਨਾਂ ਦਾ ਲੀਡਰ ਹੀ ਫਿਰੌਤੀਆਂ ਲੈਣ ਲੱਗ ਜੇ, ਫਿਰ ਬਚੂਗਾ ਕੀ ਇੱਥੇ?
ਐਡੀ ਵੱਡੀ ਘਟਨਾ ਹੋ ਗਈ।
ਇੱਕ ਗੱਲ ਹੋਰ ਹੈ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।